ਉਹ ਤਾਂ ਪੁਣੀ ਲੱਗ ਗਈ ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿਲ ਲੱਗੇ ਨੇ ਫਿਰ ਵਾਜਦੀਆਂ ਨਹੀਂ ਉਹ ਤੇ ਲੱਤਦੀਆਂ ਵੀ ਨਹੀਂ ਕਾਂਗਰਸ ਵਾਲਿਆਂ ਨੇ ਪਿਛਲੇ ਲੰਮੇ ਸਮੇਂ ਤੋਂ ਆ ਦੁੱਤਾ ਕਿ ਜਿਹੜੀ ਗੁੰਡਾਗਰਦੀ ਇਹਨਾਂ ਦੇ ਖੂਨ ਚ ਰਚੀ ਆ ਉਹ ਗੁੰਡਾਗਰਦੀ ਇਹਨਾਂ ਦੇ ਖੂਨ ਚੋਂ ਨਿਕਲਦੀ ਨਹੀਂ ਇਹਨਾਂ ਨੂੰ ਆਤਾਂ ਪਈਆਂ ਵੀ ਖਰੇ ਇਹਨਾਂ ਨੂੰ ਕੋਈ ਡੱਕਣ ਵਾਲਾ ਨਹੀਂ ਹੈਗਾ ਇਹ ਡੇਰਾ ਬਾਬਾ ਨਾਨਕ ਦੇ ਵਿੱਚ ਗੁੰਡਾਗਰਦੀ ਬਿਲਕੁਲ ਨਹੀਂ ਮੱਚਣ ਚਾਹੀਦੀ ਦੇਖੋ ਬੜੀ ਅਮਨ ਸ਼ਾਂਤੀ ਨਾਲ ਜਿਹੜਾ ਪ੍ਰੋਗਰਾਮ ਸੀਗਾ ਵੋਟਾਂ ਦੀ ਅੱਜ ਨਾਮਜ਼ਦਗੀ ਨੂੰ ਲੈ ਕੇ ਚੱਲ ਰਿਹਾ ਸੀਗਾ ਇੱਕ ਕਾਂਗਰਸ ਵਾਲਿਆਂ ਨੇ ਪਿਛਲੇ ਲੰਮੇ ਸਮੇਂ ਤੋਂ ਆ ਦੁੱਤਾ ਕਿ ਜਿਹੜੀ ਗੁੰਡਾਗਰਦੀ ਇਹਨਾਂ ਦੇ ਖੂਨ ਚ ਰਚੀ ਆ ਉਹ ਗੁੰਡਾਗਰਦੀ ਇਹਨਾਂ ਦੇ ਖੂਨ ਚੋਂ ਨਿਕਲਦੀ ਨਹੀਂ ਜਦੋਂ ਆਰਾਮਨਾ ਜਿਹੜੇ ਬੰਦੇ ਨੇ ਪੇਪਰ ਫਾਈਲ ਕਰਨੇ ਆ ਉਹ ਆਰਾਮਨਾ ਇੱਕ ਬੰਦਾ ਆਵੇ ਆਪਣੇ ਪੇਪਰ ਦਵੇ ਤਾਂ ਜਾਵੇ ਜਿਹੜਾ ਹਜੂਮ ਬਣਾ ਕੇ ਦਹਿਸ਼ਤ ਦਾ ਮਾਹੌਲ ਬਣਾ ਕੇ ਆਣ ਕੇ ਅਫਸਰਾਂ ਨੂੰ ਪ੍ਰੈਸ਼ਰ ਬਣਾ ਕੇ ਤਾਂ ਨਾਲ ਖੜ ਕੇ ਤਾਂ ਆਪਣੇ ਆਪ ਨੂੰ ਇਹ ਵਿਖਾਵਾ ਕਰਨਾ ਹੈ ਹਨਾ ਉਹਦਾ ਕਰਕੇ ਸਾਰਾ ਜਿਹੜਾ ਇਹ ਸਿਸਟਮ ਇਹਨਾਂ ਨੇ ਖਰਾਬ ਕੀਤਾ ਹੈ ਪਿਛਲੀ ਵਾਰੀ ਵੀ ਜਦੋਂ ਇਹ ਬਲਾਗ ਸੰਮਤੀ ਦੀਆਂ ਇਲੈਕਸ਼ਨਾਂ ਇੱਥੇ ਡੇਰਾ ਬਾਬਾ ਨਾਨਕ ਚ ਹੋਈਆਂ ਉਸ ਸਮੇਂ ਇਹਨਾਂ ਨੇ ਉਦੋਂ ਵੀ ਡੇਰਾ ਬਾਬਾ ਨਾਨਕ ਚ ਬੜੀ ਗੁੰਡਾਗਰਦੀ ਕੀਤੀ ਤੁਸੀਂ ਵੀ ਤੁਹਾਡੇ ਚੈਨਲਾਂ ਵਾਲਿਆਂ ਵੀ ਵੇਖਿਆ ਇਹਨਾਂ ਨੂੰ ਆਤ ਤਾਂ ਪਈਆਂ ਵੀ ਖਰੇ ਇਹਨਾਂ ਨੂੰ ਕੋਈ ਡੱਕਣ ਵਾਲਾ ਨਹੀਂ ਹੈਗਾ ਇਹਨਾਂ ਨੂੰ ਭੁਲੇਖਾ ਹੈ ਉਹ ਜਿਹੜਾ ਭੁਲੇਖਾ ਜਿਹਨਾਂ ਦਾ ਦੂਰ ਹੋ ਗਿਆ ਠੀਕ ਹੈ ਨਾ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਗੁੰਡਾਗਰਦੀ ਬਿਲਕੁਲ ਨਹੀਂ ਮੈਂ ਚੰਨਣ ਤੇਣੀ ਜਿਹੜੇ ਗੁੰਡਾ ਕਰਦੀ ਬਦਮਾਸ਼ੀ ਕਰਦੇ ਨੇ ਉਹਨਾਂ ਦਾ ਡੇਰਾ ਬਾਬਾ ਨਾਨਕ ਦੇ ਕੋਈ ਥਾਂ ਨਹੀਂ ਗੁੰਡਿਆਂ ਨੂੰ ਐਸੀ ਨੱਥ ਪਾਵਾਂਗਾ ਮੈਂ ਆਜ਼ਾਦ ਕਰਨਗੇ ਇੱਕ ਵਾਰੀਏ ਜਿਹੜੇ ਗੁੰਡੇ ਸਮਝਦੇ ਨਾ ਜਿਹੜੇ ਦਫ਼ਤਰਾਂ ਜਾਣ ਕੇ ਪੱਗਾਂ ਲੱਗੀਆਂ ਪੱਗਾਂ ਤਾਂ ਤੁਸੀਂ ਲੱਗ ਗਈ ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿਲ ਲੱਗੇ ਨੇ ਫਿਰ ਵਾਜਦੀਆਂ ਵੀ ਤੇ ਲੱਤਦੀਆਂ ਵੀ ਨੇ ਸ਼ੁਰੂਆਤ ਕਿਦਾਂ ਸ਼ੁਰੂਆਤ ਤਾਂ ਮੈਨੂੰ ਪਤਾ ਮੈਂ ਤਾਂ ਤੁਹਾਡੇ ਨਾਲ ਇੱਥੇ ਬਾਈਟ ਤੇ ਹੀ ਗਿਆ ਚੈਨਲ ਤੁਸੀਂ ਕਰ ਰਹੇ ਸੀ ਮੇਰੀ ਬਾਈਟ ਆ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਅੰਦਰ ਜਦੋਂ ਅੰਦਰੋਂ ਅਲਟੇ ਕਾਗਜ਼ੀ ਦਾਖਲ ਹੁੰਦੇ ਇਲੈਕਸ਼ਨ ਪਈ ਆ ਤੇ ਤੁਹਾਨੂੰ ਨਹੀਂ ਲੱਗਦਾ ਕਿ ਮਾਹੌਲ ਹਲਕੇ ਦਾ ਜਿਹੜਾ ਬਹੁਤ ਤਣਾਅਪੂਰਨ ਹੈ ਦੇਖੋ ਲੋਕ ਬੜੇ ਸਮਝਦਾਰ ਸਿਆਣੇ ਨੇ ਲੋਕਾਂ ਨੂੰ ਸਭ ਪਤਾ ਕੌਣ ਕੀ ਕਰਦਾ ਕੌਣ ਕੀ ਕਰਦਾ ਮੈਂ ਆਪਣੇ ਆਪ ਨੂੰ ਇਹ ਅਕੀ ਚਾਹਵਾ ਕਿ ਮੈਂ ਬੜਾ ਸਾਫ਼ ਆ ਦੂਜਾ ਬੜਾ ਸਾਫ਼ ਆ ਲੋਕ ਦੱਸਣਗੇ ਕਿ ਸਾਫ਼ ਰਾਜਨੀਤੀ ਕੌਣ ਕਰਦਾ ਤੇ ਗੁੰਡਾ ਕਰੀਦੀ ਰਾਜਨੀਤੀ ਕੌਣ ਕਰਦਾ ਇਹ ਲੋਕਾਂ ਨੂੰ ਡੇਰਾ ਬਾਬਾ ਬਨਾਨਕ ਵਾਲਿਆਂ ਨੂੰ ਪਤਾ ਹੈ ਪਿਛਲੇ 4 ਸਾਲ ਤੋਂ ਜਿੰਨੀ ਅਮਨ ਸ਼ਾਂਤੀ ਮੈਂ ਡੇਰਾ ਬਾਬਾ ਨਾਨਕ ਚ ਰੱਖੀ ਆ ਤੂੰ ਹੀ ਦੱਸੋ ਕਿਸੇ ਪਿੰਡ ਚ ਕੋਈ ਪਰਚੇ ਨਾ ਦੀ ਚੀਜ਼ ਕਿਸੇ ਨੇ ਕੋਈ ਪ੍ਰੈਸ਼ਰ ਬਣਾਇਆ ਹੋਵੇ ਕਿਸੇ ਨੂੰ ਅੱਜ ਤੱਕ ਕੋਈ ਇੱਕ ਕੇਸ ਦੱਸ ਦੇ ਉਹ ਕਾਂਗਰਸੀ ਦੱਸ ਦੇ ਕੋਈ ਕਾਲੀ ਦੱਸ ਦੇਣ ਤੇ ਕਿਸੇ ਨਾਲ ਕੋਈ ਪਰਚਾ ਜਾਂ ਨਜਾਇਜ਼ ਕੋਈ ਧੱਕੇਸ਼ਾ ਹੀ ਹੋਈ ਹੈ ਗਾਲੀ ਕਲੋਚ ਬੜਾ ਹੋਇਆ ਜੀ ਆਮਨੇ ਸਾਹਮਣੇ ਗੱਲ ਇਹ ਆ ਕਿ ਆਪਣੀ ਜ਼ੁਬਾਨ ਗੰਦੀ ਕਰਨ ਵਾਲੇ ਚੱਲ ਜਾਂ ਕਿਸੇ ਦੀ ਧੀ ਨੂੰ ਗਾਲ ਦੇਣੀ ਉਹ ਤੁਹਾਡੀ ਧੀ ਨੂੰ ਦੇਣਾ ਇਹਦੇ ਤੋਂ ਪਤਾ ਲੱਗ ਜਾਂਦਾ ਵੀ ਮੈਂ ਤਾਂ ਬਿਲਕੁਲ ਇਹਦੇ ਹੱਕ 'ਚ ਨਹੀਂ ਗਾਲੀ ਕਲੋਚਿਆ ਕਿਸੇ ਨੂੰ ਉਹ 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 ਵੀ ਕੱਢੇਗਾ ਇੱਕ ਉਹ ਅਗਲੇ ਬੰਨੇ ਉਹ ਵੀ ਕੱਢੇਗਾ ਪਰ ਲੋਕੀ ਤਮਾਸ਼ਾ ਦੇਖਣ ਕੇ ਖੜਕੇ ਹੁਣ ਦੱਸੋ ਹੁਣ ਕਿੱਦਾਂ ਹੋਇਆ ਗਾਲੀ ਦਾ ਜਵਾਬ ਦੋਨੇ ਧਿਰ ਖੜੇ ਆ ਤੇ ਅਲੀ ਵੀ ਤਣਾਅ ਵਧਿਆ ਪਿਆ ਸਮਾਂ ਅੱਧਾ ਘੰਟਾ ਜਾ ਚੁੱਕਾ ਉਹ ਕੋਈ ਨਾ ਜੀ ਇਹ ਤਣਾਅ ਜਿਹੜਾ ਪਹਿਟ ਜਾਣਾ ਕੋਈ ਟੈਨਸ਼ਨ ਨਹੀਂ ਹੋਇਆ ਬਿਲਕੁਲ ਠੀਕ ਹੋ ਜੀ ਕਿਹੇ ਵਿਆਹ ਵਰਗਾ ਮਾਹੌਲ ਆ ਤੇ ਵਿਆਹ ਦੀ ਸ਼ੁਰੂਆਤ ਤੇ ਹੋ ਗਈ ਤੇ ਵੀ ਗੱਲ ਇਹ ਕਿੱਨੇ ਪਾਇਆ ਵੇਖੋ ਜੀ ਵਿਆਹ ਵਰਗਾ ਮਾਹੌਲ ਤਾਂ ਤੁਹਾਨੂੰ ਪਤਾ ਹੀ ਆ ਜਦੋਂ ਵਿਆਹ ਹੋਵੇ ਉਹਦੇ ਵਿੱਚ ਕੋਈ ਮਾੜੀ-ਮੋਟੀ ਕੋਈ ਰਿਸ਼ਤੇਦਾਰ ਇਦਾਂ ਦਾ ਹੋ ਹੀ ਜਾਂਦਾ ਆ ਹੀ ਜਾਂਦਾ ਵਿੱਚ ਕਿ ਜਿਹੜਾ ਮਾੜਾ ਰਿਸ਼ਤੇਦਾਰ ਪੈ ਜਾਂਦਾ ਤਾਂ ਮਾੜਾ-ਮੋੜਾ ਫੱਫੜ ਆ ਜਾਂਦਾ ਤਾਂ ਫੱਫੜੀ ਤੈਨੂੰ ਪਤਾ ਸਾਰਾ ਸਿਸਟਮ ਜਿਹੜਾ ਖਰਾਬ ਕਰ ਦਿੰਦਾ ਬਿਲਕੁਲ ਫੱਫੜਾ ਮੈਨੂੰ ਮੈਂ ਇਹ ਗੱਲ ਦੇ ਬਿਲਕੁਲ ਹੱਕ 'ਚ ਨਹੀਂ ਨਾ ਮੈਂ ਕੁੱਟ ਮਾਰਦੇ ਹੱਕ 'ਚ ਠੀਕ ਹੈ ਜੀ ਮੈਂ ਤਾਂ ਬੜੀ ਮੇਰੇ ਮਨ 'ਚ ਸੀਗੀ ਕਿ ਪਿੱਛੇ 2 ਲੱਖ ਨਾ ਹੋ ਕੇ ਟੀਆਂ ਪੰਚਾਇਤ ਦੀਆਂ ਲੱਖਣਾ ਤਾਂ ਮਿਊਨਿਸਪਲ ਕਮੇਟੀ ਡੇਰਾ ਬਾਬਾ ਨਾਨਕ ਦੀਆਂ ਲੱਖਣਾ ਹੋ ਕੇ ਡੀਆਂ ਤਾਂ ਤੁਸੀਂ ਵੀ ਦੇਖਿਆ ਕਿ ਬੜੇ ਚੰਗੇ ਸਜੇ ਢੰਗ ਨਾਲ ਇਲੈਕਸ਼ਨਾਂ ਜਿਹੜੀਆਂ ਹੋਈਆਂ ਤਾਂ ਮੈਂ ਇਹ ਉਮੀਦ ਰੱਖਦਾ ਸੰਘੇ ਕਿ ਇਹ ਵੀ ਬੜੇ ਚੰਗੇ ਤਰੀਕੇ ਨਾਲ ਹੁੰਦੀਆਂ ਹੁਣ ਵੀ ਤਾਂ ਕੱਲੇ-ਕੱਲੇ ਬੰਦੇ ਕਾਗਜ਼ ਭਰਨ ਜਾ ਹੀ ਰਹੇ ਨੇ ਕੌਣ ਰੋਕਣ ਦੇ ਆ ਕੀ ਵਿਖਾਵਾ ਪੱਕਾ ਦੇ ਵਾਸਤੇ ਵਿਖਾਵਾ ਕਰਦੇ ਨੇ ਲੋਕਾਂ ਨੂੰ